Punjab ਦੇ ਵਿੱਚ ਪਹਿਲਾਂ ਲਾਇਸੈਂਸ ਬਣਾਉਣ ਨੂੰ ਲੈ ਕੇ ਸਮੇਤ ਆਰਟੀਓ ਦਫ਼ਤਰ ਦੇ ਜਿਹੜੇ ਵੱਖ-ਵੱਖ ਕੰਮ ਹੈਗੇ ਆ, ਉਸ ਨੂੰ ਲੈ ਕੇ ਕਈ ਜਗ੍ਹਾ ਲੇਟ ਲਤੀਫੀ ਜਾਂ ਫਿਰ ਕੰਮ ਨਾ ਹੋਣ ਦੀਆਂ ਸ਼ਿਕਾਇਤਾਂ ਜਿਹੜੀਆਂ ਹੈ, ਅਕਸਰ ਹੀ ਖਬਰਾਂ ਦੇ ਵਿੱਚ ਜਿਹੜੀ ਹੈਗੀ ਆ ਉਹ ਸੁਰਖੀਆਂ ਬਣਦੇ ਰਹਿੰਦੇ ਨੇ। ਲੇਕਿਨ ਹੁਣ ਦੀ ਜੇਕਰ ਗੱਲ ਕਰੀਏ ਤਾਂ ਆਰਟੀਓ ਦਫ਼ਤਰ ਦੇ ਨਾਲ ਜੁੜੀਆਂ ਜ਼ਰੂਰੀ ਜੋ ਸੇਵਾਵਾਂ ਨੇ, ਉਹ ਹੁਣ sewa kender ਦੇ ਵਿੱਚ ਸ਼ੁਰੂ ਹੋ ਚੁੱਕੀਆਂ ਨੇ। ਤਾਂ ਮੈਂ ਇੱਥੇ ਸਾਫ਼ ਕਰ ਦਵਾਂ ਕਿ ਖਾਸ ਤੌਰ ਦੇ ਉੱਤੇ ਲਾਇਸੈਂਸ ਨੂੰ ਲੈ ਕੇ ਬੜਾ ਮਸਲਾ ਹੈਗਾ। ਲਾਇਸੈਂਸ ਬਣਵਾਉਣਾ ਹੈ ਜਾਂ ਲਰਨਿੰਗ ਲਾਇਸੈਂਸ ਹੈ ਜਾਂ ਹੋਰ ਜ਼ਰੂਰੀ ਸੇਵਾਵਾਂ ਜਿਹੜੀਆਂ ਹੈਗੀਆਂ ਨਾ, ਉਸ ਉਹ ਸਾਰੀਆਂ ਹੁਣ ਜਿਹੜੀਆਂ ਨੇ, ਉਹ ਸਾਰੀਆਂ ਸੇਵਾਵਾਂ ਹੁਣ ਤੁਹਾਨੂੰ sewa kender ਦੇ ਵਿੱਚ ਮਿਲਣੀਆਂ ਸ਼ੁਰੂ ਹੋ ਜਾਣਗੀਆਂ। ਵੱਡੀ ਖਬਰ ਹੈਗੀ ਹੈ, ਕਿਉਂਕਿ ਅਹਿਮ ਜਾਣਕਾਰੀ ਇਸ ਲਈ ਸਾਂਝੀ ਕਰ ਰਹੇ ਹਾਂ, ਕਾਫੀ ਤਰ ਲੋਕ ਜਿਹੜੇ ਹੈਗੇ ਨੇ ਉਹ ਲਾਇਸੈਂਸ ਨਾ ਬਣਨ ਕਾਰਨ ਖੱਜਲ ਖੁਆਰ ਹੁੰਦੇ ਨੇ, ਨਾਕਿਆਂ ਤੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਜਾਂ ਆਰਟੀਓ ਦਫ਼ਤਰ ਦੇ ਨਾਲ ਜੁੜੇ ਹੋਰ ਕਾਗਜ਼ ਹੈਗੇ ਆ, ਜਿੱਦਾਂ ਹਾਈਪੋਥੀਕੇਸ਼ਨ ਹੈਗੀ ਆ ਜਾਂ ਕਹਿ ਲਓ ਕਿ ਡੁਪਲੀਕੇਟ ਲਾਇਸੈਂਸ ਹੈਗਾ ਵਾ, ਤਾਂ ਇਹ ਸਾਰੇ ਮਸਲੇ ਹੁਣ ਤੁਹਾਡੇ sewa kender ਦੇ ਵਿੱਚ ਜਿਹੜੇ ਨੇ ਉਹ ਹੱਲ ਹੋਣਗੇ। ਤਾਂ ਇਹਨਾਂ ਜਿਹੜੀਆਂ ਨਵੀਆਂ ਸੇਵਾਵਾਂ ਸ਼ੁਰੂ ਹੋਈਆਂ ਨੇ, ਉਸ ਦੇ ਵਾਸਤੇ ਜਾਣਕਾਰੀ ਦੇਣ ਦੇ ਲਈ ਮੇਰੇ ਨਾਲ ਸਹਾਇਕ ਜ਼ਿਲ੍ਹਾ ਮੈਨੇਜਰ ਜਿਹੜੇ ਨੇ ਸਤਬੀਰ ਸਿੰਘ ਮੌਜੂਦ ਨੇ। ਸਤਬੀਰ ਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤਾਂ ਕਿਹੜੀਆਂ ਮੁੱਖ ਸੇਵਾਵਾਂ ਹੈਗੀਆਂ ਹੁਣ ਆਰਟੀਓ ਦਫ਼ਤਰ ਵੱਲੋਂ ਜਿਹੜੀਆਂ ਇਸ sewa kender ਦੇ ਵਿੱਚ ਸ਼ਾਮਲ ਹੋਈਆਂ ਔਰ ਕਿੰਨਾ ਕੁ ਲੋਕਾਂ ਦਾ ਜਿਹੜਾ ਆਉਣ ਜਾਣਾ ਇਹਦੇ ਉੱਤੇ ਬਣਿਆ?
ਹਾਂਜੀ, ਦੇਖੋ ਜੀ, ਆਪਣੇ sewa kender 'ਚ ਲਰਨਿੰਗ ਲਾਈਸੈਂਸ ਜਿਹੜਾ ਬਹੁਤ ਵੱਡੀ ਮੁਸ਼ਕਲ ਲੋਕਾਂ ਨੂੰ ਆ ਰਹੀ ਹੈ ਕਿ ਬਣਦੇ ਨਹੀਂ ਪਏ। ਹੁਣ ਸਾਡੇ ਕੋਲ sewa kender ਆਓ, ਨੋਮੀਨਲ ਚਾਰਜਸ ਨੇ। ਜਿਹੜਾ ਅਠਾਰਾਂ ਸਾਲ ਤੋਂ ਬੱਚਾ ਛੋਟਾ, ਸਤਾਰਾਂ ਸਾਲ ਦਾ, ਉਹਦਾ ਵਿਦਆਊਟ ਗੇਅਰ ਵੀ ਉਹਦਾ ਲਾਇਸੈਂਸ ਅਪਲਾਈ ਹੁੰਦਾ ਵਾ। ਇਸ ਤੋਂ ਬਾਅਦ ਜਿੱਦਾਂ ਡਰਾਈਵ ਲਾਇਸੈਂਸ, ਪੱਕਾ ਲਾਇਸੈਂਸ ਉਹ ਹੋ ਗਿਆ। ਸਾਡੇ ਕੋਲ ਆਰਸੀਆਂ ਦੇ ਤਬਾਦਲੇ ਹੁੰਦੇ ਆ ਜੀ, ਹਾਈਪੋ ਕੈਂਸਲ ਕਰਾਉਣੀ ਹੋਵੇ, ਇਹ ਸਰਵਿਸ ਸਾਡੇ ਕੋਲ ਆ ਚੁੱਕੀਆਂ ਹੋਈਆਂ ਜੀ।
ਮੋਸਟਲੀ ਜਿਹੜੀਆਂ ਸੇਵਾਵਾਂ, ਕਿਉਂਕਿ ਖਾਸ ਤੌਰ ਜਿੱਦਾਂ ਤੁਸੀਂ ਦੱਸਿਆ ਕਿ ਬੱਚਿਆਂ ਨੂੰ ਜਿਹੜੇ ਵਹੀਕਲਾਂ ਦੇ ਲਾਇਸੈਂਸ ਬਣਾਉਣ ਦੀ ਪ੍ਰੋਬਲਮ ਆਉਂਦੀ ਸੀ, ਤਾਂ ਨਾਕਿਆਂ ਤੇ ਵੀ ਪਰੇਸ਼ਾਨੀ ਆਉਂਦੀ ਸੀਗੀ, ਔਰ ਹੁਣ ਪਿੱਛੇ ਜੇ ਜਦੋਂ ਵਿਜੀਲੈਂਸ ਦੀ ਰੇਡ ਹੋਈ ਤਾਂ ਉਦੋਂ ਵੀ ਕਾਫੀ ਤਰ ਜਿਹੜਾ ਹੈਗਾ ਇਹ ਸਮੱਸਿਆ ਬਣ ਗਈ ਕਿ ਜ਼ਿਆਦਾਤਰ ਦਫ਼ਤਰ ਜਿਹੜੇ ਹੈਗੇ ਆਰਟੀਓ ਦਫ਼ਤਰ ਦੇ ਵਿੱਚ ਕੰਮਕਾਜ ਦੀ ਲੋਕਾਂ ਨੂੰ ਸਮੱਸਿਆ ਆਉਣ ਲੱਗ ਪਈ।
ਹਾਂਜੀ, ਬਿਲਕੁਲ ਬਿਲਕੁਲ ਜੀ, ਬਹੁਤ ਬਹੁਤ ਪਰੇਸ਼ਾਨੀ।
ਔਰ ਵੈਸੇ ਵੀ ਜਿਹੜੇ ਕਹਿ ਦਈਏ ਕਿ ਦਫ਼ਤਰਾਂ ਦੇ ਨਾਲ ਜੁੜੇ ਹੋਏ ਲੋਕ ਸੀ, ਉੱਥੇ ਕੁਝ agent ਦਾ ਜਿਹੜਾ ਹੈਗਾ ਦਖਲ ਅੰਦਾਜ਼ੀ ਕਰਕੇ ਸਰਕਾਰ ਨੂੰ ਵੀ ਕਾਰਵਾਈ ਕਰਨੀ ਪਈ ਉਹ ਤਾਂ, ਔਰ ਉਹਦੀ ਪਰੇਸ਼ਾਨੀ ਜਿਹੜੀ ਹੈਗੀ ਉਹ ਲੋਕਾਂ ਨੂੰ ਹੁਣ ਦੇਖਣੀ ਪਈ।
ਹਾਂਜੀ, ਬਿਲਕੁਲ, ਹਾਂਜੀ,
ਤਾਂ ਕਿਤੇ ਨਾ ਕਿਤੇ ਰਾਹਤ ਜਿਹੜੀ ਹੈਗੀ ਹੈ ਇਸ ਚੀਜ਼ ਦੇ ਨਾਲ ਮਿਲੂਗੀ। ਥੋੜਾ ਮੁਕੰਮਲ ਤਰੀਕੇ ਦੇ ਨਾਲ ਜੋ ਜੋ ਸੇਵਾਵਾਂ ਹੈਗੀਆਂ ਉਹ ਥੋੜੇ ਜਿਹਾ
ਨਹੀਂ ਕਾਫੀ ਰਾਹਤ ਕਾਫੀ ਰਾਹਤ ਮਿਲ ਚੁੱਕੀ ਹੈ ਜੀ। ਇਹਦੇ ਵਿੱਚ ਜਿੱਦਾਂ ਜਿੱਦਾਂ ਤੁਹਾਨੂੰ ਪਹਿਲਾਂ ਦੱਸ ਚੁੱਕੇ ਆ ਕਿ ਆਪਣਾ agent ਜਿਹੜੇ ਖੱਜਲ ਖਰਾਬੀ ਕਰਦੇ ਸੀ, ਉਸ ਚੀਜ਼ ਤੋਂ ਬ- ਬਚਿਆ ਜਾ ਸਕਦਾ। sewa kender ਆਓ ਸਾਡੇ ਕੋਲ, ਨੋਮੀਨਲ ਚਾਰਜਸ ਨੇ ਤੁਹਾਡੇ, ਜਿਹੜੇ ਜੋ ਵੀ ਉਹੀ ਲੈ ਜਾਣਗੇ ਤੇ ਤੁਹਾਨੂੰ ਪ੍ਰੋਪਰ ਗਾਈਡ ਕਰਕੇ ਜਿਹੜਾ ਲਾਇਸੈਂਸ ਦਾ ਬਣਾਉਣ ਦਾ ਦਿੱਤਾ ਜਾਊ।
ਹੋਰ ਕੀ ਕੀ ਹੈਗਾ ਇਹ 'ਚ ਥੋੜਾ ਐਕਸਪਲੇਨ ਕਰ ਦਿਓ, ਕਿੰਨੀਆਂ ਸੇਵਾਵਾਂ ਹੈਗੀਆਂ ਮੁੱਖ ਤੌਰ ਦੇ ਉੱਤੇ ਮੋਟੀਆਂ ਮੋਟੀਆਂ ਜਿਹੜੀ ਖਾਸ ਤੌਰ ਜਿਹੜੀਆਂ ਹੈਗੀਆਂ ਸੇਵਾਵਾਂ 'ਚ।
ਇਸ ਦੇ ਵਿੱਚ ਜੀ ਡਰਾਈਵਿੰਗ ਲਾਇਸੈਂਸ ਤੁਸੀਂ ਡੀਐਲ ਐਕਸਟ੍ਰੈਕਟ ਮਿਲ ਲੈ ਸਕਦੇ ਹੋ, ਆਪਣੀ ਫੋਟੋ ਚੇਂਜ ਕਰਾ ਸਕਦੇ ਹੋ ਡਰਾਈਵਿੰਗ ਲਾਇਸੈਂਸ ਤੋਂ, ਡਰਾਈਵਿੰਗ ਲਾਇਸੈਂਸ ਦੀ ਜਿਹੜੇ ਐਕਸਪਾਇਰ ਹੋਏ ਉਹ ਰੀਨਿਊ ਕਰਾ ਸਕਦੇ ਹੋ ਸਾਡੇ ਕੋਲ। ਇਸ ਤੋਂ ਇਲਾਵਾ ਸਾਡੇ ਕੋਲ ਆਰਸੀਆਂ ਨੇ, ਟਰਾਂਸਫਰ ਕਰਾਉਂਦੇ, ਜਦੋਂ ਗੱਡੀ ਖਰੀਦਦਾ ਕੋਈ ਸਾਡੇ ਕੋਲ ਆਪਣੇ ਨਾਲ ਗੱਡੀ ਕਰਾਉਣਾ ਚਾਹੁੰਦਾ ਉਹ ਕਰਾ ਸਕਦੇ ਹੋ, ਜਾਂ ਆਪਣਾ ਕੋਈ ਲੋਨ ਕੈਂਸਲ ਕਰਾਉਣਾ ਚਾਹੁੰਦੇ ਆਰਸੀ ਤੋਂ, ਸਾਡੇ ਕੋਲ ਲੈ ਸਕਦੇ ਹੋ।
ਠੀਕ ਹੈ, ਹਾਈ ਹਾਈਪੋਥੀਕੇਸ਼ਨ ਉਤਾਰਨਾ, ਇਹ ਉਹ ਸਾਰੇ ਕੰਮ ਜਿਹੜੇ ਹੈਗੇ ਆ ਉਹ ਮੇਨਲੀ ਆ ਜਾਣਗੇ।
ਉਹ ਸਾਡੇ ਹਾਂਜੀ
ਲਾਇਸੈਂਸ ਦੇ ਵਿੱਚ ਐਡਰੈਸ ਚੇਂਜ ਕਰਾਉਣਾ, ਲਾਇਸੈਂਸ ਦੇ ਵਿੱਚ ਕੋਈ ਡੇਟ ਆਫ ਬਰਥ ਇਸ਼ੂ ਹੈਗਾ, ਔਰ ਜਿਹੜੇ ਵੀ ਮੁਕੰਮਲਤਾ ਦੇ ਨਾਲ ਖਾਸ ਤੌਰ ਦੇ ਉੱਤੇ ਲਾਇਸੈਂਸ ਨਾਲ ਜੁੜੇ ਮਸਲੇ ਹੈਗੇ ਆ।
ਹਾਂਜੀ
ਆਰਸੀ ਦਾ ਵੀ ਮੇਰੇ ਖਿਆਲ ਨਾਲ ਜਿਹੜਾ ਕੋਈ ਅਪਲਾਈ ਕਰਨ ਦਾ ਸਿਸਟਮ ਉਹ ਵੀ ਹੈਗਾ ਤੁਹਾਡੇ ਕੋਲੇ ਹੁਣ?
ਹਾਂਜੀ, ਆਰ ਸੀ ਵੀ ਅਪਲਾਈ ਕਰ ਸਕਦੇ। ਜਿੱਦਾਂ ਕੋਈ ਗੱਡੀ ਖਰੀਦਦਾ ਵਾ, ਆਪਣੇ ਨਾਂ ਤੇ ਕਰਾਉਣਾ ਚਾਹੁੰਦਾ, ਉਹ ਸਾਡੇ ਕੋਲ ਫੀਸ ਪੇ ਕਰਕੇ, ਡਾਕੂਮੈਂਟ ਕੰਪਲੀਟ ਕਰਕੇ ਸਾਡੇ ਕੋਲ ਅਪਲਾਈ ਕਰਾ ਸਕਦਾ ਜੀ।
ਸੈਕਿੰਡ ਹੈਂਡ ਕਾਰਾਂ ਦਾ ਜਿਹੜਾ ਸੀਗਾ ਉਹ ਉਹ ਕਿਤੇ ਨਾ ਕਿਤੇ ਕਹਿੰਦੇ ਸੀਗੇ ਕਿ ਫੀਸ ਜਿਹੜੀ ਹੈਗੀ ਪੇ ਕਰ ਦਿੱਤੀ, ਫਿਰ ਕਿਸੇ ਵੇਲੇ ਦਫ਼ਤਰ ਦੇ ਵਿੱਚ ਬੰਦਾ ਨਹੀਂ ਮੌਜੂਦ ਹੈਗਾ, ਛੁੱਟੀ ਆ ਗਈ ਜਾਂ ਕੁਛ ਆ ਗਈ, ਤਾਂ sewa kender ਤਾਂ ਤਕਰੀਬਨ ਖੁੱਲ੍ਹੇ ਹੁੰਦੇ ਆ ਔਰ ਉਹ ਸੇਵਾਵਾਂ ਜਿਹੜੀਆਂ ਨੇ ਹੁਣ ਤੁਹਾਨੂੰ ਮੌਕੇ ਦੇ ਉੱਤੇ, ਜਿਵੇਂ ਤੁਸੀਂ ਆਮ ਕੰਮਾਂ ਦੇ ਲਈ ਆਧਾਰ ਕਾਰਡ ਨਾਲ ਜੁੜੇ ਜਾਂ ਹੋਰ ਵੱਖ-ਵੱਖ ਕੰਮਾਂ, ਕਰੀਬ ਚਾਰ ਸੌ ਅਠੱਤੀ ਸੇਵਾਵਾਂ ਜਿਹੜੀਆਂ ਪਹਿਲਾਂ ਸੀਗੀਆਂ, ਤਾਂ ਉਸ ਦੇ ਵਿੱਚ ਆਰਟੀਓ ਦੀਆਂ ਸੇਵਾਵਾਂ ਜਿਹੜੀਆਂ ਹੁਣ ਤੱਕ ਜਾਣਕਾਰੀ ਦੇ ਵਿੱਚ ਸ਼ਾਇਦ ਉਨੱਤੀ ਦੇ ਕਰੀਬ ਜਿਹੜੀਆਂ ਹੈਗੀਆਂ ਉਹ ਇਸ ਦੇ ਵਿੱਚ ਜੁੜ ਗਈਆਂ, ਤਾਂ ਉਹ ਸਾਰੇ ਕੰਮ ਜਿਹੜੇ ਹੈਗੇ ਆ ਹੁਣ ਇੱਥੇ ਹੋਇਆ ਕਰਨਗੇ। ਇਸ ਦੇ ਨਾਲ ਹੀ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਇੱਕ ਸਤਬੀਰ ਜੀ ਕਹਿ ਲਈਏ ਕਿ registry ਡੀਡ ਨਾਲ ਜੁੜੇ ਕੰਮ ਹੈਗੇ ਉਹ ਵੀ ਆ ਰਹੇ ਆ, ਸਟਾਮ ਵੀ।
ਹਾਂਜੀ, ਉਹ registry ਦੇ ਜਿਹੜੀ ਡੀਡ ਰਾਈਟਿੰਗ ਦਾ ਸ- ਕੰਮ ਆ ਰਿਹਾ sewa kender 'ਚ, ਜੋ ਕਿ ਜਲਦੀ ਉਹ ਪ੍ਰੋਸੈਸ ਦੇ ਵਿੱਚ ਅਨਾਉਂਸ ਕਰਨ ਜਾ ਰਹੇ ਆ। ਹੋ ਹੋ ਰਿਹਾ, ਮੁਹਾਲੀ ਦੇ ਵਿੱਚ ਸ਼ੁਰੂ ਹੋ ਚੁੱਕਾ ਵਾ, ਜਲਦੀ ਇਹ ਵੀ ਆਪਣੇ ਸਾਰੇ ਸੇਵਾ ਕੇਂਦਰ ਸ਼ੁਰੂ ਹੋ ਜਾ ਰਿਹਾ, ਅੰਡਰ ਟ੍ਰੇਨਿੰਗ ਚੱਲ ਰਿਹਾ ਕੰਮ ਜੀ। ਹਾਂਜੀ
ਤੇ ਜਿਹੜੇ ਕੁ- ਕੁਝ ਲੋਕ ਜਿੱਦਾਂ ਅ, ਇੱਕ ਹੈਲਪਲਾਈਨ ਨੰਬਰ ਵੀ ਹੈਗਾ ਇੱਕ ਜ਼ੀਰੋ ਸੱਤ ਛੇ, ਜਿਹੜੇ ਘਰ ਬੈਠਿਆਂ ਵੀ ਤੁਸੀਂ ਸੇਵਾਵਾਂ, ਉਹ ਉਹ ਕੀ ਪ੍ਰੋਸੈਸ ਪ੍ਰੋਸੀਜਰ ਕੀ ਰਹਿੰਦਾ, ਥੋੜ੍ਹਾ ਜਿਹਾ ਐਕਸਪਲੇਨ ਕਰੋ।
ਹਾਂਜੀ ਬਿਲਕੁਲ। ਇੱਕ Punjab ਸਰਕਾਰ ਦੁਆਰਾ ਸਹੂਲਤ ਕੀਤੀ ਹੈ Bhagwant Maan ਸਰਕਾਰ ਤੁਹਾਡੇ ਦੁਆਰ, ਜਿਹੜੇ ਕਿ ਤੁਸੀਂ ਆਪਣੇ ਘਰੇ ਬੈਠੇ ਸਹੂਲਤ ਲੈ ਸਕਦੇ ਹੋ। ਕੋਈ ਵੀ ਸਰਵਿਸ, ਜਿੱਦਾਂ ਡਰਾਈਵਿੰਗ ਲਾਇਸੈਂਸ ਹੋ ਗਿਆ, ਬਰਥ ਸਰਟੀਫਿਕੇਟ, ਜਿੰਨੇ ਵੀ ਸਰਵਿਸ ਆਪਣੇ sewa kender 'ਤੇ ਹੈਗੇ, ਘਰੇ ਬੈਠੇ ਲੈ ਸਕਦੇ ਹੋ। ਉਹ ਨੰਬਰ ਹੈਗਾ ਇੱਕ ਜ਼ੀਰੋ ਸੱਤ ਛੇ, ਦਸ ਛਿਹੱਤਰ ਤੇ ਕਾਲ ਕਰਕੇ ਆਪਣੀ ਘਰੇ ਹੀ ਬੈਠਾ ਸੇਵਾ ਦਾ ਤੁਸੀਂ ਲਾਭ ਲੈ ਸਕਦੇ ਹੋ।
ਕਿੰਨਾ ਸਮਾਂ ਦਿੰਦੇ ਤੁਸੀਂ ਉਹਦੇ ਵਾਸਤੇ, ਜਿਹੜਾ ਕਿ ਉਹ ਜਦੋਂ ਕਸਟਮਰ ਨੂੰ ਜ਼ਰੂਰਤ ਹੈਗੀ ਉਹਨਾਂ ਨੇ ਕਾਲ ਕੀਤੀ ਤੇ ਕਿੰਨੇ ਕੁ ਸਮੇਂ ਦੇ ਵਿੱਚ ਜਿਹੜਾ ਹੈਗਾ ਵਾ ਤੁਹਾਡੇ ਵੱਲੋਂ ਇੱਥੋਂ ਕੋਈ EMPLOYEE,
same ਡੇ ਬੁਕਿੰਗ ਹੈਗੀ, ਗਿਆਰਾਂ ਵਜੇ ਤੱਕ ਚੱਲਦੀ। ਇਸ ਤੋਂ ਬਾਅਦ ਜੇ ਕੋਈ ਕਾਲ ਕਰਦਾ ਤੇ ਉਹ ਨੈਕਸਟ ਡੇ ਜਾਂ ਉਸ ਤੋਂ ਅਗਲੇ ਦਿਨ ਦੀ ਅਪਾਇੰਟਮੈਂਟ ਬੁੱਕ ਹੋ ਜਾਂਦੀ, ਟਾਈਮ ਫਿਕਸ ਹੋ ਜਾਂਦਾ ਅਕੋਰਡਿੰਗ ਟੂ ਸਿਟੀਜ਼ਨ, ਜਿਹੜਾ ਉਹਨਾਂ ਨੂੰ ਟਾਈਮ ਸੂਟੇਬਲ ਹੋਊਗਾ ਕਸਟਮਰ ਨੂੰ ਕਿ ਮੈਂ ਇੰਨੇ ਵਜੇ ਤੱਕ ਅਵੇਲੇਬਲ ਆ ਜਾਂ ਫ੍ਰੀ ਆ, ਉਹ ਟਾਈਮ ਦੇ ਕੇ ਉਹਦਾ ਉਹਨਾਂ ਦਾ ਕੰਮ ਕੀਤਾ ਜਾਊ।
ਕਿੰਨੇ ਕੁ ਪੈਸੇ ਜਿਹੜੇ ਹੈਗੇ ਆ ਇਸ ਦੇ ਵਿੱਚ ਐਕਸਟਰਾ ਹੁੰਦੇ?
ਉਹਦੇ ਵਿੱਚ ਸਿਰਫ ਪੰਜਾਹ ਰੁਪੀਸ ਲਏ ਜਾਂਦੇ ਜੀ ਐਕਸਟਰਾ, ਬਾਕੀ ਫੀਸ ਦੇ ਨਾਲ।
ਦਾਇਰਾ ਕਿੰਨਾ ਉਹਦਾ, ਕਿੰਨੇ ਕਿਲੋਮੀਟਰ ਦਾ?
ਆਪਣੇ ਕੋਲ ਸਾਰਾ ਇਹ ਅੰਮ੍ਰਿਤਸਰ ਜ਼ਿਲ੍ਹੇ 'ਚ ਕੰਮ ਸ਼ੁਰੂ ਹੋ ਗਿਆ ਹੈ, ਬਾਕੀ ਜ਼ਿਲ੍ਹਿਆਂ 'ਚ ਵੀ ਚੱਲ ਰਿਹਾ, ਅੰਮ੍ਰਿਤਸਰ ਸਾਰੇ ਜ਼ਿਲ੍ਹੇ 'ਚ ਜਿੱਥੇ ਹੋ ਰਿਹਾ ਜੀ ਕੰਮ।
ਹੁਣ ਤੁਸੀਂ ਜਿਹੜਾ ਹੈਗਾ ਦਸ ਛਿਹੱਤਰ ਦੇ ਕਸਟਮਰ ਕਾਲ ਕਰੂਗਾ, ਪੰਜਾਹ ਰੁਪਏ ਐਕਸਟਰਾ ਲੱਗਣਗੇ, ਵੱਧ ਲੱਗਣਗੇ, ਉਹਦੇ ਘਰ ਜਾਊਗਾ EMPLOYER।
ਹਾਂ ਹਾਂਜੀ, ਸਾਡਾ ਸੇਵਾ ਸਹਾਇਕ।
ਇਹ ਸੇਵਾਵਾਂ ਚਲੋ ਪਹਿਲਾਂ ਦਾ ਜ਼ਿਕਰ ਸੀਗਾ, ਲੇਕਿਨ ਖਾਸ ਤੌਰ ਦੇ ਉੱਤੇ ਆਰਟੀਓ ਆਰਟੀਓ ਦਫ਼ਤਰ ਦੇ ਕੰਮ ਖਾਸ ਤੌਰ ਦੇ ਉੱਤੇ ਔਰ ਅਗਾਂਹ ਈ registry ਦਾ ਕੰਮ ਹੁਣ ਜਿਹੜਾ ਹੈਗਾ, ਕਿਉਂਕਿ court ਦੇ ਵਿੱਚ ਜਾਣਾ, tehsil ਦੇ ਵਿੱਚ ਜਾ ਕੇ ਸਟਾਮ ਲੈਣੇ ਜਾਂ ਹੋਰ ਕਈ ਕੰਮ ਕਾਰ ਜਿਹੜੇ ਸੀਗੇ, ਉਸ ਨੂੰ ਲੈ ਕੇ ਜਿਹੜਾ ਹੈਗਾ ਹੁਣ ਲੋਕਾਂ ਨੂੰ ਇਹ ਸਾਰੀਆਂ ਸੇਵਾਵਾਂ ਇੱਕ ਛੱਤ ਹੇਠਾਂ ਸੇਵਾ ਕੇਂਦਰਾਂ 'ਚ ਮਿਲ ਰਹੀਆਂ ਨੇ।
ਹਾਂਜੀ।
ਹਲਕਾ Baba bakala ਸਾਹਿਬ ਦੀ ਗੱਲ ਕਰੀਏ ਤਾਂ ਇੱਦਾਂ ਹੀ ਅ, ਜਿਹੜੇ sewa kender ਨੇ ਉਹ ਜਿੱਦਾਂ Beas ਦੇ ਵਿੱਚ ਮੌਜੂਦ ਹੈ, Rayya 'ਚ ਮੌਜੂਦ ਹੈ, Baba bakala ਸਾਹਿਬ, ਜਿੱਦਾਂ ਵੱਖ-ਵੱਖ ਜਗ੍ਹਾ ਦੇ ਉੱਤੇ sewa kender ਬਣੇ ਹੋਏ ਨੇ। ਤਾਂ ਇਹ ਸੇਵਾਵਾਂ ਹੁਣ ਲੋਕਾਂ ਨੂੰ ਅ, ਕਹਿ ਦਈਏ ਕਿ ਇੱਕ ਛੱਤ ਹੇਠਾਂ ਹੁਣ ਮਿਲਿਆ ਕਰਨਗੀਆਂ। ਹੋਰ ਖਬਰਾਂ ਦੇ ਲਈ ਸਾਡੇ ਨਾਲ ਜੁੜੇ ਰਹੋ।